ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। Manav Sewa Uttam Sewa, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ, ਆਪਣਾ ਘਰ ਆਸ਼ਰਮ, ਪਿੰਡ ਆਂਡਲੂ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਜੋ ਕਿ ਤਕਰੀਬਨ 2-2.5 ਸਾਲ ਤੋਂ ਇਸ ਜਗ੍ਹਾ 'ਤੇ ਸੇਵਾਵਾਂ ਚੱਲ ਰਹੀਆਂ ਨੇ। ਅੱਜ ਬੈਠੇ ਬੈਠੇ ਮੇਰਾ ਮਨ ਦੇ ਵਿੱਚ ਆਇਆ ਵੀ ਅੱਜ ਤੁਹਾਨੂੰ ਦੋ ਤਿੰਨ ਰੱਬੀ ਰੂਹਾਂ ਦੇ ਦਰਸ਼ਨ ਕਰਾਈਏ। ਇੱਕ ਤਾਂ ਵੀਰ ਆਹ ਸਾਡਾ ਬਸ ਮਨ ਮਰਜ਼ੀ ਨਾਲ ਖੁਸ਼ ਹੀ ਰਹਿੰਦਾ ਜੀ, ਤੇ ਮਨ ਮਰਜ਼ੀ ਨਾਲ ਜਿਵੇਂ ਕਹਿੰਦੇ ਇੱਕ ਦੂਜੇ ਦੇ ਚੁੰਡੀਆਂ ਵੱਢੀ ਜਾਂਦੇ ਨੇ ਜਿਵੇਂ ਜਿਵੇਂ, ਹੈ ਨਾ। ਕੋਈ ਦਿਮਾਗੀ ਬਿਲਕੁਲ ਸਹੀ ਨਹੀਂ ਹੈਗਾ ਵਿਚਾਰਾ, ਬਸ ਪਰਮਾਤਮਾ ਬਣੀ ਜਿਵੇਂ ਕਿ ਰੱਬੀ ਰੂਹਾਂ ਇਹਨਾਂ ਨੂੰ ਕਿਹਾ ਜਾਂਦਾ ਵੀ ਕਿਸੇ ਚੀਜ਼ ਦੀ ਸੋਝੀ ਹੀ ਨਹੀਂ। ਜਦ ਬੈਠਾ ਰਹਿੰਦਾ, ਆਲੇ ਦੁਆਲੇ ਝਾਕੀ ਜਾਂਦਾ ਜਾਂ ਮਤਲਬ ਹੱਸਣ ਲੱਗਦਾ, ਹੱਸਣ ਲੱਗ ਗਿਆ ਜੀ। ਇਸ ਤਰ੍ਹਾਂ ਹੀ ਸਾਡਾ ਪੱਪੂ ਵੀਰਾ ਜਗਰਾਉਂ ਤੋਂ ਲਿਆਂਦਾ ਸੀ, ਤੁਸੀਂ ਦੇਖੀ ਹੈ ਵੀਡੀਓ ਦੀ। ਕੱਚ ਦੇ ਟੁਕੜੇ ਲੱਤਾਂ ਦੇ ਵਿੱਚ, ਬਾਹਾਂ ਲੱਤਾਂ ਦੇ ਵਿੱਚ, ਪੱਟ ਦੇ ਵਿੱਚ ਕੱਚ ਦੇ ਟੁਕੜੇ ਸੀ। ਜਿਸ ਦਿਨ ਲਿਆਂਦਾ ਸੀ ਇਹਦੇ ਹਾਲਾਤ ਇਸ ਹਿਸਾਬ ਨਾਲ ਸੀਗੇ ਵੀ ਡਰੀਏ ਪਰਮਾਤਮਾ, ਜਿਵੇਂ ਆਪਾਂ ਆਮ ਗੱਲ ਕਰੀਏ ਵੀ ਡਰੀਏ ਪਰਮਾਤਮਾ ਤੋਂ, ਇੰਨੇ ਮਾੜੇ ਹਾਲਾਤਾਂ ਵਿੱਚ ਸੀਗਾ ਵਿਚਾਰਾ। ਜਦੋਂ ਵੀ ਇੱਥੇ ਮਿਲਦੇ ਕਰਦੇ ਆ, ਜਦੋਂ ਮੈਨੂੰ ਦੇਖ ਲੈਂਦਾ ਭੱਜ ਕੇ ਆਉਂਦਾ, ਜੱਫੀ ਪਾਉਂਦਾ, ਬੜਾ ਖੁਸ਼ ਹੁੰਦਾ ਘੁੱਟ ਕੇ, ਹੈ ਨਾ। ਜਾਣੀ ਇਹ ਰੱਬੀ ਰੂਹਾਂ ਨੇ ਜੀ। ਆਹ ਸੋਮਪਾਲ ਵੀਰਾ ਬੈਠਾ ਜੀ, ਤੇ ਸੋਮਪਾਲ ਦਾ ਚਿਹਰਾ ਦਿਖਾ ਦੀ। ਇਹ ਵਿਚਾਰਾ ਲਿਆਂਦਾ ਸੀਗਾ ਜਗਰਾਉਂ ਤੋਂ, ਸੌਰੀ, ਰਾੜਾ ਸਾਹਿਬ ਤੋਂ ਜੀ। ਬਸ ਨਾ ਲੈਟਰਿਨ ਦਾ ਪਤਾ, ਨਾ ਬਾਥਰੂਮ ਦਾ ਪਤਾ ਜੀ। ਤੇ ਜਿਵੇਂ ਕਹਿੰਦੇ ਰੱਬੀ ਰੂਹਾਂ ਦੇਖੋ, ਹਰ ਵੇਲੇ ਤਾਂ ਖੁਸ਼ ਹੀ ਰਹਿੰਦੇ ਨੇ। ਪੱਪੂ ਦੇਖ ਲਓ ਵਿਚਾਰਾ ਜੀ, ਪੱਪੂ ਨਾਂ ਰੱਖ ਲਿਆ, ਨਾਂ ਦਾ ਪਤਾ ਹੀ ਹੈ ਨਹੀਂ। ਅਸੀਂ ਬਸ ਆਪਦੇ ਮਨ ਨਾਲ ਇਹਨੂੰ ਪੱਪੂ ਰੱਖ ਲਿਆ ਵੀ ਪੱਪੂ ਹੀ ਆ, ਹੈ ਨਾ। ਤੇ ਇਹਦਾ ਵੀਰ ਦਾ ਨਾਮ ਨਹੀਂ ਪਤਾ, ਨਾ ਬੋਲਦਾ ਨਾ ਚੱਲਦਾ, ਕਿਸੇ ਚੀਜ਼ ਦਾ ਨਹੀਂ ਪਤਾ। ਲੈਟਰਿਨ ਬਾਥਰੂਮ ਵੀ ਅਸੀਂ ਅੰਦਾਜ਼ੇ ਨਾਲ ਆਪਦੇ ਸਵੇਰੇ ਸਵੇਰੇ ਕਰਵਾਏ ਹੁੰਦੇ ਆ, ਜਾਏ ਆਉਂਦਾ ਫਲੱਸ਼, ਕੋਈ ਵਿਚਾਰਾ ਪਰੇਸ਼ਾਨ ਜਾਂ ਤੰਗ ਨਹੀਂ ਕਰਦਾ ਸਾਨੂੰ। ਤੇ ਬਸ ਇਸ ਤਰ੍ਹਾਂ ਹੀ ਸਾਰੇ ਪਰਿਵਾਰ ਦੇ ਵਿੱਚ ਜੀ ਰਹਿੰਦੇ ਨੇ, 22-23 ਪਰਿਵਾਰ ਦੇ ਮੈਂਬਰ ਨੇ। ਤੇ ਵੀਰਾਂ ਭਰਾਵਾਂ ਨੂੰ ਮੇਰੀ ਇਹੀ ਬੇਨਤੀ ਆ ਵੀ ਤੁਸੀਂ ਲੰਘਦੇ ਕਰਦੇ ਜ਼ਰੂਰ ਗੇੜਾ ਮਾਰਿਆ ਕਰੋ ਵੀਰੋ। ਇਹ ਉਹ ਜਗ੍ਹਾ, ਉਹ ਪਰਿਵਾਰ ਆ, ਇਹ ਉਹ ਰੱਬੀ ਰੂਹਾਂ ਨੇ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਹੈ ਨਹੀਂ, ਹੈ ਨਾ। ਅੱਗੇ ਪਿੱਛੇ ਕਿਹਦਾ ਨਹੀਂ ਹੈਗਾ, ਜੋ ਅੱਗੇ ਪਿੱਛੇ ਜਿਨ੍ਹਾਂ ਦਾ ਹੈ ਨਹੀਂ ਉਹਦੇ ਬਾਰੇ ਤੁਸੀਂ ਸੋਚ ਕੇ ਦੇਖੋ ਵੀ ਜਿਹਦਾ ਅੱਗੇ ਪਿੱਛੇ ਹੈ ਨਹੀਂ ਉਹ ਕਿਹੜੇ ਹਾਲਾਤਾਂ ਦੇ ਵਿੱਚ ਘਿਰਿਆ ਹੋਊਗਾ, ਹੈ ਨਾ। ਇਹਨਾਂ ਨੂੰ ਪਤਾ ਹੀ ਹੈ ਨਹੀਂ, ਇੱਕ ਬਸ ਦੁਨੀਆ ਤੇ ਆ ਕੇ ਕਿਵੇਂ ਰਹਿ ਰਹੇ ਸੜਕਾਂ ਤੇ, ਕੋਈ ਕਿਵੇਂ ਕਿਵੇਂ, ਹੈ ਨਾ, ਬੁਰੇ ਬੁਰੇ ਹਾਲਾਤਾਂ ਦੇ ਵਿੱਚ। ਚਲੋ ਪਰਮਾਤਮਾ ਨੇ ਸਾਡੀ ਡਿਊਟੀ ਲਾਈ, ਜਿਉਂਦੇ ਰਹਿਣ ਭੈਣ ਭਰਾ, ਸਭ ਭੈਣ ਭਰਾ ਸਾਡੇ, ਉਹ ਜ਼ਰੂਰ ਸੇਵਾਵਾਂ ਦਿੰਦੇ ਨੇ। ਕਿਸੇ ਦੀ ਰਾਸ਼ਨ ਦੀ ਸੇਵਾ ਲਾਈ ਹੋਈ ਆ, ਕਿਸੇ ਨੇ ਬਿਜਲੀ ਦੇ ਬਿੱਲ ਦੀ ਸੇਵਾ ਲਾਈ ਹੋਈ ਆ, ਜਾਂ ਅਲੱਗ-ਅਲੱਗ, ਹੈ ਨਾ। ਕੋਈ ਵੀਰਾ ਸਾਡਾ ਚੱਕੀ ਵਾਲਾ ਸੋਨੂ ਆ, ਉਹਦੀ ਆਟੇ ਦੀ ਸੇਵਾ, ਜੋ ਵੀ ਆਟਾ ਪੀਸਿਆ ਜਾਂਦਾ ਵਾ ਉਹਦਾ ਕੋਈ ਪੈਸਾ ਨਹੀਂ ਲੈਂਦਾ, ਉਹ ਵੀ ਸੇਵਾ ਹੀ ਆ, ਹੈ ਨਾ। ਤੇ ਰੰਗੋਵਾਲ ਤੋਂ ਸਾਡੇ ਕੋਲ ਮੈਡੀਕਲ ਤੋਂ ਦਵਾਈ ਆਉਂਦੀ ਆ, ਉਹਦਾ ਕੋਈ ਪੈਸਾ ਨਹੀਂ, 10,000 ਦੀ ਆ ਜਾਂ 20,000 ਦਾ ਜੀ, ਜਿੰਨਾਂ ਦੀ ਵੀ ਜੋ ਵੀ ਜਦੋਂ ਜਦੋਂ ਸਾਨੂੰ ਲੋੜ ਪੈਂਦੀ ਹੈ ਕਿਸੇ ਤਰ੍ਹਾਂ ਦੀ ਦਵਾਈ ਦੀ, ਤਾਂ ਵੀਰ ਨੂੰ ਅਸੀਂ ਮੈਸੇਜ ਪਾ ਦਿੰਦੇ ਹਾਂ, ਤਾਂ ਵੀਰ ਸਾਨੂੰ ਦੱਸ ਦਿੰਦਾ ਵੀ ਦਵਾਈ ਨਿਕਲੇ। ਦਵਾਈ ਕੱਢਣ ਤੋਂ ਬਾਅਦ ਤਾਂ ਅਸੀਂ ਲੈ ਆਉਂਦੇ ਹਾਂ, ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਡਿਊਟੀ ਲਾਈ ਹੋਈ ਹੈ ਸੇਵਾਦਾਰੀ ਨੂੰ ਲੈ ਆਉਂਦੇ ਹਨਾ, ਕੋਈ ਨਾ ਕੋਈ ਜਾ ਕੇ ਜਿਵੇਂ ਜਿਵੇਂ ਹੈਗਾ।
ਤੇ ਸਾਡੇ ਬੜੂੰਦੀਆ ਵੀਰ ਆਪਣੇ ਲੈਬੋਰਟਰੀ ਵਾਲਾ ਤੇ ਪਵਨ ਨਾਂ ਉਹਦਾ ਵੀਰੇ ਦਾ, ਤੇ ਉਹ ਜਿੰਨੇ ਵੀ ਟੈਸਟ ਹੁੰਦੇ ਨੇ ਜੀ, ਦੇਖੋ ਇਹ ਰੱਬੀ ਰੂਹਾਂ ਹੁੰਦੀਆਂ ਨੇ, ਜਿਵੇਂ ਤੁਹਾਨੂੰ ਮੈਡੀਕਲ ਦੱਸਤਾ ਜਾਂ ਚੱਕੀ ਵਾਲਾ ਸੋਨੂ ਵੀਰ ਦੱਸਤਾ ਜਾਂ ਸਾਡੇ ਵੀਰ ਅਮਰਜੀਤ ਬਾਬਾ ਜੀ ਹੈ ਨਾ, ਜਿਹਨੂੰ ਅਸੀਂ ਪਿਆਰ ਨਾਲ ਬਾਬਾ ਵੀਰ ਕਹਿੰਦੇ ਨੇ, ਅਮਰਜੀਤ ਵੀਰ ਗਰੇਵਾਲ, ਉਹਨਾਂ ਦੀ ਰਾਸ਼ਨ ਦੀ ਸੇਵਾ ਹਰ ਮੰਥ ਲਾਈ ਹੋਈ ਆ। ਤਾਂ ਅਹਿਮਦਗੜ੍ਹ ਤੋਂ, ਯਾਨੀ ਅਲੱਗ-ਅਲੱਗ ਜਿੰਨੀਆਂ ਵੀ ਸੇਵਾਵਾਂ ਆਉਂਦੀਆਂ ਨੇ, ਹਰੇਕ ਵੀਰ ਦਾ ਧੰਨਵਾਦ, ਕਿਉਂਕਿ ਇਹ ਤਾਂ ਉਹ ਵੀਰ ਤੇ ਉਹ ਬਜ਼ੁਰਗ ਨੇ, ਇਹਨਾਂ ਦਾ ਹੈ ਹੀ ਨਹੀਂ, ਹੈ ਨਾ। ਤੁਸੀਂ ਇਹ ਚੀਜ਼ ਬਾਰੇ ਸੋਚ ਕੇ ਦੇਖੋ ਵੀ ਜਿਹਦਾ ਹੈ ਨਹੀਂ ਉਹਦਾ ਕੌਣ ਆ? ਉਹਦਾ ਪ੍ਰਮਾਤਮਾ ਗੁਰੂ ਰਾਮਦਾਸ ਆ। ਕੋਈ ਆਪਾਂ ਆਪਣੇ ਹਿਸਾਬ ਨਾਲ ਅੱਲਾ ਕਹਿੰਦੇ ਨੇ, ਕੋਈ ਰਾਮ ਕਹਿੰਦਾ ਹੈ ਨਾ, ਕੋਈ ਵਾਹਿਗੁਰੂ ਕਹਿੰਦਾ ਹੈ ਨਾ। ਹਰੇਕ ਆਪੋ ਆਪਣੇ ਧਰਮ ਦੇ ਹਿਸਾਬ ਨਾਲ ਜਿਵੇਂ ਜਿਵੇਂ ਹੈਗਾ ਉਹ ਉਸ ਤਰ੍ਹਾਂ ਮੰਨਿਆ ਜਾਂਦਾ ਹੈ ਨਾ। ਇਹ ਵੀਰ ਉਹ ਬਜ਼ੁਰਗ ਨੇ ਹੈ ਨਾ, ਜਿਨ੍ਹਾਂ ਦਾ ਹੈ ਨਹੀਂ ਕੋਈ। ਮੈਂ ਦੁਬਾਰੇ ਫੇਰ ਦੱਸਦਾ, ਜਿਵੇਂ ਲੈਬੋਰਟਰੀ ਵਾਲਾ ਵੀਰ ਪਵਨ, ਜਿੰਨੇ ਵੀ ਟੈਸਟ ਹੁੰਦੇ ਨੇ ਮੰਥਲੀ, ਚਾਹੇ 10 ਹੋ ਜਾਣ, 20 ਹੋ ਜਾਣ, ਮਹਿੰਗੇ ਸਸਤੇ, ਜਦੋਂ ਵੀ ਵਿਚਾਰ ਨੂੰ ਫੋਨ ਲਾਈਦਾ ਵੀਰੇ ਟੈਸਟ ਕਰ ਦਿਓ, ਤਾਂ ਵੀਰ ਜਦੀ ਮੁੰਡਿਆਂ ਨੂੰ ਭੇਜਦਾ ਜਾਂ ਆਪ ਆਉਂਦਾ ਵਿਚਾਰਾ, ਟੈਸਟ ਫ੍ਰੀ ਕਰਕੇ ਜਾਂਦਾ ਹੈ ਨਾ। ਇਹ ਵੀ ਪਰ ਇਹਨਾਂ ਵੀਰਾਂ ਲਈ ਵੀ ਅਰਦਾਸ ਬੇਨਤੀ ਕਰੋ ਵੀ ਪ੍ਰਮਾਤਮਾ ਇਹਨਾਂ ਵੀਰਾਂ ਨੂੰ ਦਿਨ ਦੁੱਗਣਾ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ ਹੈ ਨਾ ਪ੍ਰਮਾਤਮਾ ਜੀ। ਤੇ ਹਰ ਇੱਕ ਦਾ ਧੰਨਵਾਦ ਹੀ ਆ, ਹਰ ਇੱਕ ਦਾ। ਇਹ ਨਹੀਂ ਮੈਂ ਪੰਜ ਸੱਤ ਬੰਦੇ ਵੈਸੇ ਦੱਸਣੇ ਉਹ ਰੂਟੀਨ ਵਾਲੇ, ਤੇ ਬਹੁਤ ਵੀਰ ਭਰਾ ਨੇ ਸਾਡੇ ਜਿਹੜੇ ਸੇਵਾ ਦੇ ਕੇ ਜਾਂਦੇ ਨੇ। ਤੇ ਹੋਰ ਵੀ ਬਹੁਤ ਆਪਾਂ ਨੂੰ ਇੱਥੇ ਸੇਵਾਵਾਂ ਦੀ ਲੋੜ ਆ ਹੈ ਨਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਚਲੋ ਪੱਥਰ ਬਾਰੇ ਕਹਿੰਦੇ ਸੀ, ਪੱਥਰ ਦਾ ਖਰਚਾ ਬੜਾ 1.5-2 ਲੱਖ ਦਾ, ਆਪਾਂ ਥੱਲੇ ਫਰਸ਼ੀ ਮੈਟ ਹੀ ਲਵਾ ਦਈਏ, ਉਹਦਾ ਜਿਹੜਾ ਮੇਰੇ ਹਿਸਾਬ ਨਾਲ 25-30 ਹਜ਼ਾਰ ਦੇ ਵਿੱਚ ਵਿੱਚ ਆਪਣਾ ਫਰਸ਼ੀ ਮੈਟ ਲੱਗ ਜਾਊਗਾ। ਜਾਂ ਆਪਾਂ POP ਕਰਾਉਣੀ ਚਾਹੁੰਦੇ ਹਾਂ ਇਸ ਹਾਲ ਦੇ ਵਿੱਚ, ਜਿਸ ਦੇ ਵਿੱਚ ਵੀਰ ਭਰਾ ਸਾਡੇ ਬਜ਼ੁਰਗ ਰਹਿੰਦੇ ਨੇ, POP ਹੋ ਜਾਵੇ, POP ਹੋਣ ਤੋਂ ਬਾਅਦ ਪ੍ਰਾਈਮਰ ਵੱਜ ਕੇ ਸੋਹਣਾ ਸੁਨੱਖਾ ਇਹ ਸਾਡਾ ਘਰ ਬਣ ਜਾਊਗਾ ਤੇ ਫਰਸ਼ ਲੱਗ ਜਾਵੇ, ਮੈਟ, ਤੇ ਇਹੀ ਜ਼ਰੂਰਤਾਂ ਨੇ ਜੀ। ਜਾਂ ਅਸੀਂ ਇੱਕ ਮੇਨ ਰੋਡ ਤੇ ਬੋਰਡ ਲਵਾਉਣਾ ਚਾਹੁੰਦੇ ਹਾਂ ਵੀ ਲੰਘਣ ਵਾਲਿਆਂ ਵੀਰਾਂ ਭਰਾਵਾਂ ਨੂੰ ਇਹ ਬੋਰਡ ਪੜ੍ਹ ਕੇ ਪਤਾ ਲੱਗ ਜਾਵੇ ਵੀ ਇੱਥੇ ਸੰਸਥਾ ਵੀਰਾਂ ਬਜ਼ੁਰਗਾਂ ਭਰਾਵਾਂ ਲਈ ਆਸਣ ਬਣਿਆ ਹੋਇਆ। ਬਸ ਇਹੀ ਕੁਝ ਬੇਨਤੀਆਂ ਨੇ ਵੀਰੇ, ਜ਼ਰੂਰ ਗੇੜਾ ਮਾਰਿਆ ਕਰੋ ਤੇ ਜਿਹੜੀਆਂ ਚੀਜ਼ਾਂ ਦੀ ਲੋੜ ਆ ਇੱਥੇ ਪੁੱਛਿਆ ਕਰੋ ਆ ਕੇ, ਜ਼ਰੂਰ ਤੁਹਾਨੂੰ ਸੇਵਾ ਲਾਇਆ ਕਰਾਂ ਜਿੰਨੇ ਯੋਗ ਆ। ਜ਼ਰੂਰੀ ਵੀ ਹਜ਼ਾਰਾਂ ਲੱਖਾਂ ਦੇ ਵਿੱਚ ਸੇਵਾ ਕਰਨੀ ਆ, 500, 400 ਦੀ, ਸਾਨੂੰ ਪੈਸੇ ਦੀ ਨਹੀਂ, ਚੀਜ਼ ਦੀ। ਤੁਸੀਂ ਚੀਜ਼ ਲਿਆ ਸਕਦੇ ਹੋ, ਤੁਸੀਂ ਦੇ ਸਕਦੇ ਹੋ ਚੀਜ਼। ਬਾਕੀ ਗੇੜਾ ਮਾਰੋ, ਤੁਹਾਨੂੰ ਪਤਾ ਲੱਗੂ ਸੇਵਾਵਾਂ ਕਿਵੇਂ ਹੋ ਰਹੀਆਂ ਨੇ, ਵਧੀਆ ਸੇਵਾ ਹੋ ਰਹੀ ਆ, ਨਹੀਂ ਹੋ ਰਹੀ, ਹੈ ਨਾ। ਜਿਨ੍ਹਾਂ ਵੀਰਾਂ ਭਰਾਵਾਂ ਨੇ ਹੁਣ ਤੱਕ ਜੋ ਵੀ ਸੇਵਾ ਦਿੱਤੀ ਆ, ਹਰ ਇੱਕ ਵੀਰ ਦਾ ਧੰਨਵਾਦ। ਪ੍ਰਮਾਤਮਾ ਲੰਮੀਆਂ ਉਮਰਾਂ, ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਰੱਖਣ। ਬਾਕੀ ਤੁਹਾਨੂੰ ਪਰਿਵਾਰ ਦੇ ਦੋ ਤਿੰਨ ਪਰਿਵਾਰ ਦੇ ਮੈਂਬਰ ਮਿਲਾ ਤੇ ਹਰ ਰੋਜ਼ ਅਪਡੇਟ ਦਿੰਦੇ ਰਹਾਂਗੇ ਇਕੱਲੇ ਇਕੱਲੇ ਪਰਿਵਾਰ ਬਾਰੇ, ਇਕੱਲੇ ਇਕੱਲੇ ਇਸ ਮੈਂਬਰ ਬਾਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।